ਗੇਟ ਰੈਲੀ ਕਿਸ ਦੇ ਸਬੰਧ ਵਿੱਚ ਕੀਤੀ ਗਈ ਜੀ?
ਅੱਜ ਦੀ ਗੇਟ ਰੈਲੀ ਸਰ ਇਸ ਸੰਬੰਧ ਵਿੱਚ ਕੀਤੀ ਗਈ ਕਿ ਜਿਹੜਾ ਪਿਛਲੇ ਸਮੇਂ ਦੋ ਤਿੰਨ ਘਟਨਾਵਾਂ ਵਿੱਚ ਜਿਹੜੇ ਸਾਡੇ ਚੇਅਰਮੈਨ ਸਾਹਿਬ ਆ, ਉਹਨਾਂ ਵੱਲੋਂ ਆਊਟਸੋਰਸ ਮੁਲਾਜ਼ਮਾਂ ਨੂੰ ਜੋ ਗਲਤ ਸ਼ਬਦਾਵਲੀ ਨਾਲ ਚੋਰ ਕਿਹਾ ਗਿਆ ਤੇ ਉਸ ਤੋਂ ਬਾਅਦ ਹੁਣ ਪੋਸਟਾਂ ਕੱਢੀਆਂ ਗਈਆਂ, ਕੱਚੇ ਕਾਮੇ ਤਾਂ ਪੱਕੇ ਨਹੀਂ ਕੀਤੇ ਗਏ, ਜਿਹੜੇ ਇੰਨੇ ਸਮੇਂ ਤੋਂ ਤਜਰਬੇ ਨਾਲ ਹੀ ਚੱਲ ਰਹੇ ਆ, ਇੰਨੇ ਤਜਰਬੇ ਨਾਲ ਹੀ ਤੋਂ ਪਲਾਂਟ ਚਲਾ ਰਹੇ ਆ, ਇੰਨੇ ਸਮੇਂ ਤੋਂ ਜਿਹੜੇ ਪੱਕੇ ਤਾਂ ਨਹੀਂ ਇੰਨੇ ਮੁਲਾਜ਼ਮ ਸੀਗੇ। ਜਿਸ ਤਰੀਕੇ ਨਾਲ ਹੁਣ ਆਪਣੀ ਪ੍ਰੋਡਕਸ਼ਨ ਵਧੀ ਆ ਤੇ ਆਪਣੀ ਜ਼ਿਆਦਾ ਰੁਜ਼ਗਾਰ ਵੀ ਲੋਕਾਂ ਦਾ ਵਧਿਆ ਵਾ ਇੱਥੇ ਵੇਰਕਾ ਮਿਲਕ ਪਲਾਂਟ ਵਿੱਚ। ਤੇ ਉਸ ਤੋਂ ਬਾਅਦ ਇਹ ਹੈ ਕਿ ਜਿਹੜੇ ਇੰਨੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ ਕਾਮੇ, ਉਹਨਾਂ ਦੀ ਮਿਹਨਤ ਸਦਕਾ ਤੇ ਉਹਨਾਂ ਦੇ ਐਕਸਪੀਰੀਅੰਸ ਸਦਕਾ ਹੀ ਇੰਨਾ ਕੁਝ ਵਧਿਆ। ਇਸ ਤੋਂ ਪਹਿਲਾਂ ਤਾਂ ਕੋਈ ਏਡੇ ਜ਼ਿਆਦਾ ਪੱਕੇ ਮੁਲਾਜ਼ਮ ਇੱਥੇ ਨਹੀਂ ਸੀਗੇ। ਇਹਨਾਂ ਨੂੰ ਹੀ ਇਹਨਾਂ ਦੇ ਤਜਰਬੇ ਦੇ ਆਧਾਰ ਤੇ ਹੀ ਪੱਕਾ ਕੀਤਾ ਜਾਵੇ, ਜਿਹੜੇ ਇੰਨੇ ਲੰਬੇ ਸਮੇਂ ਤੋਂ ਇੰਨਾ ਆਪਣਾ ਯੋਗਦਾਨ ਇਸ ਮਿਲਕ ਫੈਡ ਪਲਾਂਟ ਵਿੱਚ ਪਾ ਰਹੇ ਆ ਤੇ ਇੰਨੇ ਸਮੇਂ ਤੋਂ ਆਪਣੇ ਡਿਊਟੀਆਂ ਨਿਭਾ ਰਹੇ ਆ।
ਧੰਨਵਾਦ।
ਪ੍ਰਧਾਨ ਜੀ, ਅੱਜ ਦੀ ਗੇਟ ਰੈਲੀ ਕਿਸ ਸੰਬੰਧ ਵਿੱਚ ਸੀ?
ਅੱਜ ਦੀ ਗੇਟ ਰੈਲੀ ਸਾਰੇ ਸੂਬਾ ਕਮੇਟੀ ਵੱਲੋਂ ਆਪਾਂ ਨੂੰ ਜਿਹੜਾ ਸੱਦਾ ਲੱਗਾ ਸੀ, ਪੰਜਾਬ ਦੇ ਵਿੱਚ ਸਾਰਾ ਜਿਹੜਾ ਸਾਰਿਆਂ ਵੱਲੋਂ ਸਾਰੇ ਮਿਲਕ ਫੈਡ ਵਿੱਚ ਜਿਹੜਾ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ। ਇਹ ਜਿਹੜਾ ਹੈ ਕਿ ਜਿਹੜਾ ਮਿਲਕ ਫੈਡ ਵੱਲੋਂ, ਜਿਹੜਾ ਮਿਲਕ ਫੈਡ ਦੇ ਚੇਅਰਮੈਨ ਹਨ ਸ਼ੇਰਗਿੱਲ ਵੱਲੋਂ, ਉਹਨਾਂ ਵੱਲੋਂ ਜਿਹੜਾ ਹੈ ਕਿ ਆਊਟਸੋਰਸ ਮੁਲਾਜ਼ਮਾਂ ਨੂੰ ਜਿਹੜਾ ਪਿੱਛੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਨ, ਉਹਨਾਂ ਨੂੰ ਚੋਰ ਕਿਹਾ ਗਿਆ ਹੈ। ਨਾਲ ਹੀ ਉਹਨਾਂ ਵੱਲੋਂ ਜਿਹੜਾ ਹੈ 5000 ਪੋਸਟ ਦਾ ਐਲਾਨ ਕੀਤਾ ਗਿਆ ਹੈ ਤੇ ਅਸੀਂ ਉਹਨਾਂ ਦਾ ਡਟਵਾਂ ਵਿਰੋਧ ਕਰਦੇ ਹਾਂ ਤੇ ਡਟ ਕੇ ਅਸੀਂ ਜਿਹੜੇ ਪਰਿਵਾਰਾਂ ਸਮੇਤ ਸਾਰੇ ਜਿਹੜੇ ਹਨ ਫਿਰੋਜ਼ਪੁਰ ਦੇ ਜਿਹੜੇ ਸਾਰੇ ਕਮੇਟੀ ਮੈਂਬਰ ਹਨ, ਸਾਰੇ ਮੁਲਾਜ਼ਮ ਹਨ, ਅਸੀਂ ਪਰਿਵਾਰਾਂ ਸਮੇਤ ਜਿਹੜਾ ਹੈ ਸੂਬਾ ਕਮੇਟੀ ਨੂੰ ਭਰੋਸਾ ਦਿਵਾਉਂਦੇ ਹਾਂ ਆਉਣ ਵਾਲੇ ਸੰਘਰਸ਼ ਦੇ ਵਿੱਚ ਤੇ ਅਸੀਂ ਇਹਨਾਂ ਦਾ ਸੰਘਰਸ਼ ਦੇ ਵਿੱਚ ਡਟ ਕੇ ਵਿਰੋਧ ਕਰਾਂਗੇ ਤੇ ਲੰਬੇ ਸਮੇਂ ਤੋਂ ਜਿਹੜੇ ਕੰਮ ਕਰ ਰਹੇ ਹਨ, ਇਹਨਾਂ ਨੂੰ ਪੱਕਾ ਕੀਤਾ ਜਾਵੇ। ਅਸੀਂ ਜਿਹੜਾ ਇਹ ਭਗਵੰਤ ਮਾਨ ਸਰਕਾਰ ਹੈ ਜਿਹੜੀ ਹੈ, ਇਹ ਸਾਰੀ ਆਸ ਲੈ ਕੇ ਆਈ ਸੀ ਇੱਕ ਕਿ ਅਸੀਂ ਜਿਹੜਾ ਹੈ ਮੁਲਾਜ਼ਮਾਂ ਤੇ ਕਿਸਾਨਾਂ ਤੇ ਜਿਹੜਾ ਤਸ਼ੱਦਦ ਨਹੀਂ ਕਰਾਂਗੇ। ਤੇ ਅਸੀਂ ਚੇਅਰਮੈਨ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਚੋਰ ਇਹ ਜਿਹੜੇ ਆਊਟਸੋਰਸ ਮੁਲਾਜ਼ਮ ਨਹੀਂ ਹਨ, ਲੰਮੇ ਸਮੇਂ ਤੋਂ ਜਿਹੜੇ ਹਨ ਇਹ ਕੰਮ ਕਰ ਰਹੇ ਹਨ। ਇਹਨਾਂ ਨੇ ਹੀ ਤੁਹਾਨੂੰ ਜਿਹੜਾ ਹੈ ਪਿਛਲੇ ਸਮੇਂ ਦੇ ਵਿੱਚ ਚੋਰਾਂ ਨੂੰ ਫੜਾਇਆ ਸੀ। ਮੈਂ ਚੇਅਰਮੈਨ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ, ਲੁਧਿਆਣਾ plant, Sangrur plant, Mohali plant, Hoshiarpur plant 'ਚ ਇਹਨਾਂ ਸਾਰੇ ਜਿਹੜੇ ਆਊਟਸੋਰਸ ਮੁਲਾਜ਼ਮਾਂ ਨੇ ਤੁਹਾਡੀ ਨਿਗਰਾਨੀ ਹੇਠ ਜਿਹੜਾ ਚੋਰਾਂ ਨੂੰ ਫੜਾਇਆ ਸੀ, ਉਹਨਾਂ ਤੇ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਸਾਨੂੰ ਇਸ ਜਿਹੜਾ ਚੋਰ ਕਹਿਣ ਤੇ ਹੈ, ਜਿਹੜਾ ਤੁਹਾਡੇ ਵੱਲੋਂ ਕਿਹਾ ਗਿਆ ਹੈ, ਉਹ ਬੜਾ ਰੋਸ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰਾਂਗੇ। ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਚੇਅਰਮੈਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਮੈਨੇਜਮੈਂਟ ਚੁਰਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਚੇਅਰਮੈਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਚੇਅਰਮੈਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਧੱਕਾਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।